ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਚੱਲੇ ਸੀਗੇ ਜੀ ਅੱਜ ਮਹਿਤਾ ਚੌਂਕ ਸੰਤ ਭਿੰਡਰਾਂ ਵਾਲਿਆਂ ਦੀ ਵਰਸ਼ੀ ਤੇ, ਤੇ ਜਾਂਦੇ ਹੋਏ ਰੁਕੇ ਆ ਮਹਿਤਿਆਣੇ, ਜਿੱਥੇ ਸਿੰਘਾਂ ਸ਼ਹੀਦਾਂ ਦੀਆਂ ਬਣਾਈਆਂ ਜਿਹੜੇ ਸਟੈਚੂ ਬਣਾਏ ਹੁੰਦੇ ਆ, ਬੁੱਤ ਉਹ ਬਣਾਏ ਆ, ਉਹਨਾਂ ਦੇ ਦਰਸ਼ਨ ਕਰਦੇ ਆ ਆਪਾਂ। ਜਿਵੇਂ ਅਰਦਾਸ ਦੇ ਵਿੱਚ ਆਪਾਂ ਰੋਜ਼ ਪੜ੍ਹਦੇ ਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸ਼ੀਸ਼ ਦਿੱਤੇ, ਬੰਦ ਬੰਦ ਕਟਾਏ, ਉਹ ਸਾਰੇ ਬਣੇ ਹੋਏ ਆ ਇੱਥੇ। ਤੇ ਤੁਹਾਨੂੰ ਨੇੜੇ ਜਾ ਕੇ ਦਰਸ਼ਨ ਕਰਵਾਵਾਂਗੇ। ਪਿੰਡ ਰਾਏਕੇ ਕਲਾਂ ਦੀ ਸੰਗਤ। ਤੇ ਦਰਸ਼ਨ ਕਰਾਉਣੇ ਆ ਤੁਹਾਨੂੰ। ਜਿਵੇਂ ਆਪਾਂ ਅਰਦਾਸ ਦੇ ਵਿੱਚ ਰੋਜ਼ ਪੜ੍ਹਦੇ ਆ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸ਼ੀਸ਼ ਦਿੱਤੇ, ਬੰਦ ਬੰਦ ਕਟਾਏ। ਇਹ ਸਿੱਖੀ ਸਾਨੂੰ ਬਹੁਤ ਮਹਿੰਗੀ ਮਿਲੀ ਆ, ਸਸਤੀ ਨਹੀਂ ਮਿਲੀ। ਇਸ ਚੀਜ਼ ਦਾ ਅੰਦਾਜ਼ਾ ਸਾਨੂੰ ਇਤਿਹਾਸ ਪੜ੍ਹ ਕੇ, ਇਤਿਹਾਸ ਵੇਖ ਕੇ ਪਤਾ ਲੱਗਦਾ ਕਿ ਸਿੱਖੀ ਦੇ ਜਿਹੜੇ ਖਮਿਆਜੇ ਆ, ਇਹ ਬਹੁਤ ਭੁਗਤ ਕੇ ਸਾਨੂੰ ਸਿੱਖੀ ਮਿਲੀ ਆ। ਸਵਾ ਸਵਾ ਮਣ ਦੇ ਪੀਸਣੇ ਪੀਸ ਕੇ ਮਾਤਾ ਨੇ ਇੱਕ ਖੰਨੇ ਤੇ ਗੁਜ਼ਾਰਾ ਕੀਤਾ, ਪਰ ਸਿੱਖੀ ਫੇਰ ਨਹੀਂ ਛੱਡੀ। ਕਰੋ ਜੀ ਦਰਸ਼ਨ ਖਾਲਸੇ ਦੀ ਦਾਦੀ ਮਾਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ। ਹਾਂਜੀ। ਹਾਂਜੀ, ਹਾਂਜੀ, ਦੱਸੋ। ਹੈ? ਪ੍ਰਸ਼ਾਦਾ ਕਰਦੇ ਆ ਪਤਾ। ਹਾਂਜੀ, ਹਾਂਜੀ।
ਉਧਰਲੇ ਪਾਸੇ ਜਾ ਵੜੋ, ਉੱਥੇ ਖੜ ਜਾਓ, ਵੀਡੀਓ 'ਚ ਆ ਜਾਓਗੇ। ਚੱਲ ਤੂੰ ਵੀ ਜਾ ਵੜਾ ਤੂੰ ਵੀ।
ਮੈਂ ਤਾਂ ਹੁਣ ਕਰ
ਤੂੰ ਵੀ ਖੜ ਜਾ।